ਸ੍ਰੀ ਵਾਹਿਗੁਰੂ ਸਾਹਿਬ ਜੀ। ਡੱਡੈ ਡੰਫ ਕਰਹੁ ਕਿਆ ਪ੍ਰਾਣੀ, ਜੋ ਕਿਛ ਹੋਵਾ ਸੋ ਸਭ ਚੱਲਣਾ। ਤਿਸੈ ਸਰੇਵਹੁ ਤਾ ਸੁਖ ਪਾਵਹੁ, ਸਰਬ ਨਿਰੰਤਰ ਰਵ ਰਹਿਆ। ਡੱਡੈ ਡੰਫ ਕਰਹੁ ਕਿਆ ਪ੍ਰਾਣੀ, ਜੋ ਕਿਛ ਹੋਵਾ ਸੋ ਸਭ ਚੱਲਣਾ। ਤਿਸੈ ਸਰੇਵਹੁ ਤਾਂ ਸੁਖ ਪਾਵਹੁ, ਸਰਬ ਨਿਰੰਤਰ ਰਵ ਰਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ, 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਬਖਸ਼ ਕੀਤਾ ਹੈ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਗੁਰਦੁਆਰਾ ਗੁਰਮਤਿ ਪ੍ਰਕਾਸ਼ ਚੜ੍ਹਦੀ ਪੱਤੀ ਹਜਾਦਾ ਵਿਖੇ ਪਾਵਨ ਪਵਿੱਤਰ ਅਸਥਾਨ ਤੇ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਮ ਬਾਣੀ ਪੱਟੀ ਲਿਖੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਕੱਲ੍ਹ ਤੱਕ ਆਪ ਜੀ ਨੇ 15 ਪਦਿਆਂ ਤੱਕ ਦੀ ਜੋ ਕਥਾ ਵਿਚਾਰ ਸੀ, ਉਹ ਸਰਵਣ ਕੀਤੀ ਹੈ। 16ਵਾਂ ਪਦ ਆਪ ਜੀ ਨੇ ਸਰਵਣ ਕੀਤਾ ਹੈ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੱਡੈ ਡੰਫ ਕਰਹੁ ਕਿਆ ਪ੍ਰਾਣੀ, ਜੋ ਕਿਛ ਹੋਵਾ ਸੋ ਸਭ ਚੱਲਣਾ।
ਡੱਡੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਹੇ ਪ੍ਰਾਣੀ, ਡੰਫ ਤੋਂ ਭਾਵ ਹੁੰਦਾ ਪਖੰਡ, ਵਿਖਾਵਾ। ਪਾਤਸ਼ਾਹ ਫਰਮਾਨ ਕਰਦੇ ਨੇ, ਡੰਫ ਕਰਹੁ ਕਿਆ ਪ੍ਰਾਣੀ, ਕਹਿੰਦੇ ਕੀ ਇਹ ਪ੍ਰਾਣੀ ਤੂੰ ਪਖੰਡ ਵਿਖਾਵੇ ਕਰਦਾ ਫਿਰਦਾ। ਜੋ ਕਿਛ ਹੋਵਾ ਸੋ ਸਭ ਚੱਲਣਾ, ਜੋ ਕੁਝ ਵੀ ਪੈਦਾ ਹੋਇਆ ਆ ਇਹ ਸਾਰਾ ਹੀ ਚੱਲਣਾ, ਨਾਸਵੰਤ ਆ, ਕੂਚ ਹੋ ਜਾਣਾ ਆ। ਤੇ ਫਿਰ ਕਾਹਦੇ ਤੋਂ ਐਵੇਂ ਮੇਰੀ ਮੇਰੀ, ਆ ਮੇਰਾ, ਆ ਮੇਰਾ, ਆ ਮੇਰੀ, ਮੈਂ ਮੈਂ ਕਰਦੇ ਆ, ਕਾਹਦੇ ਤੋਂ ਜ਼ਿੰਦਗੀ ਬਤੀਤ ਕਰਦੇ ਆ? ਪਾਤਸ਼ਾਹ ਕਹਿੰਦੇ ਇਹ ਵਿਖਾਵਾ, ਇਹ ਪਖੰਡ ਫਿਰ ਕਾਹਦੇ ਤੋਂ ਕਰਦਾ ਆ? ਜੋ ਕਿਛ ਹੋਵਾ ਸੋ ਸਭ ਚੱਲਣਾ, ਜੋ ਕੁਝ ਪੈਦਾ ਹੋਇਆ ਹੈ ਇਹ ਸਾਰਾ ਕੁਝ ਚੱਲਣਾ, ਚੱਲਣਹਾਰ ਹੈ, ਨਾਸਵੰਤ ਹੈ, ਇਹ ਖਤਮ ਹੋ ਜਾਣਾ ਹੈ। ਤਿਸੈ ਸਰੇਵਹੁ ਤਾ ਸੁਖ ਪਾਵਹੁ, ਸਰਬ ਨਿਰੰਤਰ ਰਵ ਰਹਿਆ। ਪਾਤਸ਼ਾਹ ਕਹਿੰਦੇ ਇਹ ਵਿਖਾਵੇ, ਇਹ ਪਖੰਡ, ਇਹ ਮੈਂ ਮੈਂ ਛੱਡ ਕਰਕੇ ਨਾ, ਤੇ ਪਾਤਸ਼ਾਹ ਕਹਿੰਦੇ ਕੀ ਕਰ, ਤਿਸੈ ਸਰੇਵਹੁ। ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਰੇਵ, ਪਰਮੇਸ਼ਰ ਨੂੰ ਸਰੇਵ ਸੇਵਨ ਕਰੋ, ਉਹਦਾ ਸਿਮਰਨ ਕਰੋ, ਤਾਂ ਸੁਖ ਪਾਵੋ ਅਤੇ ਤੁਸੀਂ ਸੁਖ ਪ੍ਰਾਪਤ ਕਰੋ, ਤਾਂ ਸੁਖ ਪਾਵੋ, ਤਾਂ ਸੁਖ ਸਰੂਪ ਨੂੰ ਪਾ ਲਵੋਗੇ। ਉਸ ਨੂੰ ਸਿਮਰ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ, ਉਸ ਨੂੰ ਉਹਦਾ ਸਿਮਰਨ ਕਰੋ ਤਾਂ ਸੁਖ ਪਾਵੋ, ਤਾਂ ਸੁਖ ਪ੍ਰਾਪਤ ਕਰ ਲਵੋ। ਸਰਬ ਨਿਰੰਤਰ ਰਵ ਰਹਿਆ, ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਰਬ ਸਾਰਿਆਂ ਦੇ ਵਿੱਚ ਨਿਰੰਤਰ ਲਗਾਤਾਰ ਰਵ ਰਹਿਆ, ਸਮਾਇਆ ਹੋਇਆ ਹੈ, ਵਿਆਪਕ ਹੈ, ਜਿਹੜਾ ਨਿਰੰਤਰ ਹੀ ਇੱਕ ਰਸ ਰਵ ਵਿਆਪਕ ਹੋ ਰਿਹਾ ਹੈ, ਉਸ ਪਰਮੇਸ਼ਰ ਦਾ ਸੇਵਨ ਕਰੋ ਤਾਂ ਤੁਸੀਂ ਸੁਖ ਸਰੂਪ ਨੂੰ ਪਾਵੋਗੇ। ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਰਬ ਨਿਰੰਤਰ, ਸਰਬ ਸਾਰਿਆਂ ਦੇ ਵਿੱਚ ਲਗਾਤਾਰ ਰਵ ਰਹਿਆ, ਸਮਾਇਆ ਹੈ, ਸਾਰਿਆਂ ਦੇ ਵਿੱਚ ਨਿਰੰਤਰ ਅਕਾਲ ਪੁਰਖ ਵਾਹਿਗੁਰੂ ਜੀ ਨਾ ਸਾਰਿਆਂ ਦੇ ਵਿੱਚ ਵਿਆਪਕ ਹੈ, ਸਾਰੀ ਸ੍ਰਿਸ਼ਟੀ ਦੇ ਵਿੱਚ ਹੀ ਹੈ। ਤੇ ਪਾਤਸ਼ਾਹ ਕਹਿੰਦੇ ਉਸ ਦਾ ਸਿਮਰਨ ਕਰੋ ਤੇ ਸੁਖ ਪਾਵੋ। ਢੱਡੈ ਢਾਹੇ ਉਸਾਰੇ ਆਪੇ, ਜਿਉ ਤਿਸ ਭਾਵੈ ਤਿਵੈ ਕਰੇ।
ਢੱਡੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਢਾਹੇ ਉਸਾਰੇ ਆਪੇ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ, ਆਪ ਹੀ ਢਾਉਂਦਾ ਤੇ ਆਪ ਹੀ ਉਸਾਰਦਾ ਹੈ। ਆਖੋ ਸਤਨਾਮ। ਉਹਨੇ ਸਾਰੀ ਸ੍ਰਿਸ਼ਟੀ ਆਪ ਹੀ ਬਣਾਈ ਹੈ ਤੇ ਆਪ ਹੀ ਨਾਸ ਕਰਦਾ ਆ, ਆਪ ਹੀ ਜਗਤ ਦੀ ਉਤਪਤੀ ਕਰਦਾ ਆ ਤੇ ਆਪ ਹੀ ਪਰਲੋ ਲਿਆ ਦਿੰਦਾ ਆ, ਆਪ ਹੀ ਸਰੀਰਾਂ ਨੂੰ ਬਣਾਉਂਦਾ ਤੇ ਆਪ ਹੀ ਨਾਸ ਕਰ ਦਿੰਦਾ ਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾ, ਢਾਹੇ ਉਸਾਰੇ ਆਪੇ, ਆਪ ਹੀ ਉਹ ਉਸਾਰਦਾ ਤੇ ਆਪ ਹੀ ਢਾਉਂਦਾ ਹੈ। ਜਿਉ ਤਿਸ ਭਾਵੈ ਤਿਵੈ ਕਰੇ। ਜਿਸ ਤਰ੍ਹਾਂ ਉਸ ਨੂੰ ਭਾਉਂਦਾ, ਉਹਨੂੰ ਚੰਗਾ ਲੱਗਦਾ, ਉਹ ਉਦਾਂ ਹੀ ਕਰਦਾ ਹੈ, ਕਿਉਂਕਿ ਉਸ ਨੇ ਕਿਸੇ ਦੀ ਸਲਾਹ ਨਹੀਂ ਲੈਣ ਦੀ ਲੋੜ ਉਹਨੂੰ, ਉਹ ਕਿਸੇ ਦਾ ਹੁਕਮ ਨਹੀਂ ਮੰਨਣ ਦੀ ਲੋੜ, ਕਿਉਂਕਿ ਉਹ ਸਾਰਿਆਂ ਦਾ ਸਰਮੌਰ ਹੈ ਅਕਾਲ ਪੁਰਖ ਵਾਹਿਗੁਰੂ ਜੀ। ਉਹਦੇ ਹੁਕਮ ਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਚੱਲ ਰਹੀ ਹੈ, ਉਹਦੇ ਹੁਕਮ ਦੇ ਵਿੱਚ। ਕਿ ਜਿਸ ਤਰ੍ਹਾਂ ਜਿਉ ਤਿਸ ਭਾਵੈ, ਜਿੱਦਾਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਨਾ, ਜਿਵੇਂ ਹੀ ਉਸ ਪਰਮੇਸ਼ਰ ਨੂੰ ਭਾਉਂਦਾ ਹੈ ਤਿਵੈ ਕਰੇ, ਤਿਵੇਂ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਕਰਦਾ ਹੈ। ਤੇ ਤਿਵੇਂ ਹੀ ਤੂੰ ਭਾਣਾ ਮੰਨ ਕਰਕੇ ਨਾ ਉਸ ਦੀ ਰਜ਼ਾ ਵਿੱਚ ਚੱਲਣਾ ਕਰੇ। ਤਿਵੈ ਕਰੇ, ਉਸ ਰਜ਼ਾ ਦੇ ਵਿੱਚ ਚੱਲਣਾ ਕਰ। ਪਰਮੇਸ਼ਰ ਦਾ ਭਾਣਾ, ਉਹਦੀ ਰਜ਼ਾ, ਉਹਦਾ ਹੁਕਮ ਜਾਣ ਕਰਕੇ। ਅਸੀਂ ਰੱਬ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਕੋਈ ਬੰਦਾ ਕਹਿੰਦਾ ਵੀ ਆਹ ਕੰਮ ਹੋ ਜਾਵੇ, ਦੂਜਾ ਕਹਿੰਦਾ ਨਹੀਂ ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਕੋਈ ਕਹਿੰਦਾ ਹਵਾ ਚੱਲ ਪਈ, ਕੋਈ ਕਹਿੰਦਾ ਬੰਦ ਹੋ ਜਾਵੇ, ਕੋਈ ਕਹਿੰਦਾ ਮੀਂਹ ਆ ਜਾਵੇ, ਕੋਈ ਕਹਿੰਦਾ ਨਹੀਂ ਮੈਂ ਕਿਤੇ ਜਾਣਾ, ਮੀਂਹ ਨਾ ਆ ਜਾਵੇ। ਕੋਈ ਮੰਗਦਾ ਆ, ਕੋਈ ਨਹੀਂ ਮੰਗਦਾ, ਪਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਉਹਦਾ ਹੁਕਮ ਆ, ਉਹਦਾ ਭਾਣਾ, ਉਹਦੇ ਹੁਕਮ ਦੇ ਵਿੱਚ ਸਾਰਾ ਕੁਝ ਚੱਲ ਰਿਹਾ, ਉਹਦੇ ਹੁਕਮ ਦੇ ਵਿੱਚ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਢਾਹੇ ਉਸਾਰੇ ਆਪੇ, ਆਪੇ ਹੀ ਢਾਉਂਦਾ, ਆਪੇ ਹੀ ਉਸਾਰਦਾ ਹੈ। ਜਿਉਂ ਉਸ ਨੂੰ ਚੰਗਾ ਲੱਗਦਾ, ਜਿਉਂ ਉਸ ਨੂੰ ਭਾਉਂਦਾ ਹੈ, ਤਿਵੈ ਕਰੇ, ਤੇ ਉਸੇ ਤਰ੍ਹਾਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਕਰਦਾ ਹੈ। ਕਰ ਕਰ ਵੇਖੈ ਹੁਕਮ ਚਲਾਏ, ਤਿਸ ਨਿਸਤਾਰੇ ਜਾ ਕਉ ਨਦਰ ਕਰੈ। ਕਰ ਕਰ ਵੇਖੈ, ਉਹ ਸਾਰਿਆਂ ਨੂੰ ਪੈਦਾ ਕਰਕੇ ਨਾ, ਉਹ ਕਰ ਕਰ ਵੇਖੈ, ਵੇਖਦਾ ਆ, ਹੁਕਮ ਚਲਾਏ। ਉਹ ਸਾਰੀ ਸ੍ਰਿਸ਼ਟੀ ਉਹਦੀ ਪੈਦਾ ਕੀਤੀ ਹੋਈ ਹੈ, ਪੈਦਾ ਕਰਕੇ ਤੇ ਫਿਰ ਉਹ ਵੇਖਦਾ ਆ, ਕਿਉਂਕਿ ਸਾਰਿਆਂ ਦੇ ਵਿੱਚ ਰਮਿਆ ਹੋਇਆ ਆ, ਸਾਰਿਆਂ ਨੂੰ ਦੇਖ ਰਿਹਾ ਆ। ਹੁਕਮ ਚਲਾਏ ਤੇ ਸਾਰਿਆਂ ਤੇ ਹੁਕਮ ਚਲਾਉਂਦਾ ਆ, ਉਹਦੇ ਹੁਕਮ ਦੇ ਚਲਾਏ ਹੋਏ ਸਾਰੇ ਚੱਲ ਰਹੇ ਆ ਨਾ ਅਸੀਂ। ਸਾਰੀ ਸ੍ਰਿਸ਼ਟੀ, ਹਵਾ, ਪਾਣੀ, ਅੱਗ, ਇਹ ਸਾਰੇ ਉਹਦੇ ਹੁਕਮ ਦੇ ਵਿੱਚ ਹੀ ਚੱਲ ਰਹੇ ਨੇ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ। ਹੁਕਮ ਚਲਾਈ, ਆਪਣਾ ਹੁਕਮ ਚਲਾਉਂਦਾ ਆ ਤੇ ਸਾਰੇ ਹੁਕਮ ਦੇ ਵਿੱਚ ਹੀ ਚੱਲ ਰਹੇ ਨੇ। ਤਿਸੈ ਤਿਸ ਨਿਸਤਾਰੇ ਜਾ ਕੋ ਨਦਰ ਕਰੈ, ਜਿਸ ਤੇ ਉਹ ਆਪਣੀ ਮਿਹਰ ਦੀ ਨਜ਼ਰ ਕਰਦਾ ਨਾ, ਉਸ ਨੂੰ ਨਿਸਤਾਰੇ, ਇਹ ਸੰਸਾਰ ਸਮੁੰਦਰ ਦੇ ਵਿੱਚੋਂ, ਭਵਜਲ ਦੇ ਵਿੱਚੋਂ ਪਾਰ ਕਰ ਦਿੰਦਾ ਹੈ। ਜਿਸ ਤੇ ਉਹ ਆਪਣੀ ਮਿਹਰ ਦੀ ਨਿਗਾਹ ਕਰਦਾ ਆ ਅਕਾਲ ਪੁਰਖ ਵਾਹਿਗੁਰੂ ਜੀ ਪਰਮੇਸ਼ਰ, ਉਸੇ ਤਰ੍ਹਾਂ ਉਹ ਭਵਜਲ ਤੋਂ, ਸੰਸਾਰ ਸਮੁੰਦਰ ਤੋਂ ਤਾਰ ਦਿੰਦਾ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ। ਕਰ ਕਰ ਵੇਖੈ, ਉਹ ਸਾਰਿਆਂ ਨੂੰ ਕਰ ਕਰਕੇ, ਉਤਪਤ ਕਰਕੇ, ਫਿਰ ਪਾਲਣਾ ਕਰਕੇ ਵੇਖਦਾ ਆ। ਸਾਰਿਆਂ ਦੀ ਉਤਪਤੀ ਕਰਕੇ ਫਿਰ ਪਾਲਣਾ ਕਰਦਾ ਤੇ ਵੇਖਦਾ ਆ। ਛੋਟਾ ਜਿਹਾ ਬੱਚਾ ਹੁੰਦਾ, ਮਾਂ ਉਹਨੂੰ ਪਾਲਦੀ ਹੈ ਤੇ ਵੇਖਦੀ ਹੈ। ਮਾਂ ਬੱਚੇ ਵੱਲ ਵੇਖ ਕਰਕੇ ਖੁਸ਼ ਹੁੰਦੀ ਹੈ ਕਿ ਬੱਚਾ ਹੁਣ ਮੇਰਾ ਪਲ ਰਿਹਾ ਆ, ਵੱਡਾ ਹੋ ਰਿਹਾ ਆ। ਇਸੇ ਤਰ੍ਹਾਂ ਪਰਮੇਸ਼ਰ ਸਾਰੀ ਉਤਪਤੀ ਕਰਕੇ ਤੇ ਉਹਨੂੰ ਵੇਖਦਾ ਆ ਤੇ ਉਹਦੇ ਹੁਕਮ ਦੇ ਵਿੱਚ ਹੀ ਹੁਕਮ ਚਲਾ ਰਿਹਾ ਹੈ, ਸਾਰਿਆਂ ਤੇ ਹੁਕਮ ਚੱਲਦਾ ਉਹਦਾ। ਤੇ ਫਿਰ ਜਿਸ ਉੱਪਰ ਤੁਸੀਂ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹੋ ਆਏ ਅਕਾਲ ਪੁਰਖ ਵਾਹਿਗੁਰੂ ਜੀ, ਉਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਦਿੰਦੇ ਹੋ, ਸੰਸਾਰ ਸਮੁੰਦਰ ਤੋਂ ਤਾਰ ਦਿੰਦੇ ਹੋ। ਉਣਾਣ ਰਵਤ ਰਹੈ ਘਟ ਅੰਤਰ, ਹਰ ਗੁਣ ਗਾਵੈ ਸੋਈ। ਉਣਾਣੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਰਵਤ ਰਹੈ ਘਟ ਅੰਤਰ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾ, ਹਰ ਵਕਤ ਘਟ ਹਿਰਦੇ ਅੰਦਰ ਪਰਮੇਸ਼ਰ ਦੇ ਨਾਮ ਨੂੰ ਰਵਤ ਉਚਾਰਦਾ ਰਹਿੰਦਾ ਹੈ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਜਿਹੜਾ ਹਰ ਵਕਤ, ਜੋ ਹਰ ਵਕਤ ਹਿਰਦੇ ਦੇ ਅੰਦਰ ਪਰਮੇਸ਼ਰ ਦੇ ਨਾਮ ਨੂੰ ਉਚਾਰਦਾ ਰਹਿੰਦਾ ਨਾ, ਹਰ ਗੁਣ ਗਾਵੈ ਸੋਈ, ਉਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਂਦਾ ਆ। ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਉਹੀ ਹੈ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਉਚਾਰਦਾ ਰਹਿੰਦਾ ਹੈ। ਉਹੀ ਉਹਦਾ ਕੀਰਤਨ ਕਰਦਾ ਆ, ਉਹੀ ਉਹਦੀ ਕੀਰਤੀ ਕਰਦਾ ਆ, ਉਹੀ ਹਰੀ ਦੀ ਕੀਰਤਨ ਰੂਪ ਗੁਣਾਂ ਨੂੰ ਗਾਉਂਦਾ ਹੈ, ਗਿਆਨ ਆਦਿਕ ਗੁਣਾਂ ਨੂੰ ਗਾਉਂਦਾ ਹੈ। ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨ ਹੋਈ। ਉਹ ਕਰਤਾ ਪੁਰਖ ਆਪੇ ਆਪ ਆਪੇ ਹੀ ਆਪਣੇ ਸਰੂਪ ਵਿੱਚ ਮਿਲਾ ਲੈਂਦਾ ਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾ, ਆਪੇ ਆਪ ਮਿਲਾਏ ਕਰਤਾ, ਆਪ ਹੀ ਜਿਹੜੇ ਉਹਦਾ ਨਾਮ ਜਪਦੇ ਨੇ, ਉਹਦੀ ਆਰਾਧਨਾ ਕਰਦੇ ਨੇ ਨਾ, ਉਹ ਫਿਰ ਸ਼ਬਦ ਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ। ਸ਼ਬਦ ਦੇ ਵਿੱਚ ਹੀ ਪਰਮੇਸ਼ਰ ਆਪ ਹੀ ਉਹਨਾਂ ਨੂੰ ਆਪਣੇ ਵਿੱਚ ਮਿਲਾ ਲੈਂਦਾ ਆ, ਆਪਣੇ ਵਿੱਚ ਹੀ। ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨਾ ਹੋਈ। ਆਪੇ ਆਪ ਮਿਲਾ ਲੈਂਦਾ, ਫਿਰ ਉਹਨਾਂ ਦਾ ਪੁਨਰਪ ਫੇਰ ਦੁਬਾਰਾ ਦੁਬਾਰਾ ਬਾਰ-ਬਾਰ ਜਨਮ ਨਾ ਹੋਈ, ਉਹਨਾਂ ਦਾ ਫਿਰ ਬਾਰ-ਬਾਰ ਜਨਮ ਨਹੀਂ ਹੁੰਦਾ। ਭਾਵ ਕਿ ਉਹਨਾਂ ਨੂੰ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਣਾ ਪੈਂਦਾ। ਉਹਨਾਂ ਦੀ 84 ਜਿਹੜੀ ਹੈ ਕੱਟੀ ਜਾਂਦੀ ਹੈ। ਬਾਰ-ਬਾਰ ਜਨਮ ਮਰਨ ਦਾ ਗੇੜ ਉਹਨਾਂ ਦਾ ਪਰਮੇਸ਼ਰ ਆਪ ਹੀ ਖਤਮ ਕਰ ਦਿੰਦਾ ਹੈ। ਤਤੈ ਤਾਰੂ ਭਵਜਲ ਹੋਵਾ, ਤਾ ਕਾ ਅੰਤ ਨ ਪਾਇਆ। ਤੱਤੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ। ਪਰ ਪਾਤਸ਼ਾਹ ਕਹਿੰਦੇ ਤਾਰੂ ਭਵਜਲ ਹੋਵਾ। ਤਾਰੂ ਕਹਿੰਦੇ ਨੇ ਡੂੰਘੇ ਨੂੰ। ਇਹ ਸੰਸਾਰ ਸਮੁੰਦਰ ਦਾ ਭਵਜਲ ਜਿਹੜਾ ਨਾ, ਭਵਜਲ ਭਾਵ ਸੰਸਾਰ ਸਮੁੰਦਰ ਜਿਹੜਾ ਨਾ, ਸੰਸਾਰ ਸਮੁੰਦਰ, ਇਹ ਜੀਵਨ ਦਾ ਸਮੁੰਦਰ ਜਿਹੜਾ ਹੈ ਨਾ, ਪਾਤਸ਼ਾਹ ਕਹਿੰਦੇ ਤਾਰੂ ਬੜਾ ਡੂੰਘਾ ਆ, ਇਹ ਬਹੁਤ ਜ਼ਿਆਦਾ ਡੂੰਘਾ ਹੈ। ਤੇ ਤਾਰੂ ਇਹ ਤਰਨ ਤੋਂ ਬਿਨਾਂ ਨਹੀਂ ਪਾਰ ਲੰਘਿਆ ਜਾ ਸਕਦਾ। ਕਈ ਕੋਈ ਨਾਲੇ, ਕੋਈ ਨਦੀਆਂ, ਕੋਈ ਇੱਦਾਂ ਦੀਆਂ ਹੁੰਦੀਆਂ ਜਿਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਵਗਦਾ, ਉਹਨੂੰ ਅਸੀਂ ਤੁਰ ਕੇ ਵੀ ਪਾਰ ਕਰ ਲੈਂਦੇ ਹਾਂ। ਕਿਤੇ ਗਿੱਟੇ ਗਿੱਟੇ ਪਾਣੀ ਹੁੰਦਾ, ਕੋਈ ਗੋਡੇ ਗੋਡੇ, ਕੋਈ ਲੱਕ ਲੱਕ। ਇੰਨੇ ਕੁ ਪਾਣੀ ਨੂੰ ਅਸੀਂ ਜਿਹੜਾ ਆ ਇੱਦਾਂ ਹੀ ਲੰਘ ਕਰਕੇ ਤੇ ਪਾਰ ਲੰਘ ਜਾਈਦਾ। ਜਿੱਥੇ ਡੂੰਘਾ ਪਾਣੀ ਹੋਵੇ ਤੇ ਉੱਥੇ ਲੋੜ ਪੈਂਦੀ ਆ, ਜਾਂ ਬੰਦਾ ਤਰ ਕੇ ਪਾਰ ਕਰੂਗਾ ਉਹਨੂੰ, ਜਾਂ ਕਿਸੇ ਬੇੜੀ ਦੀ, ਬੇੜੇ ਦੀ ਕੋਈ ਲੋੜ ਪੈਂਦੀ ਹੈ, ਉੱਥੇ ਲੋੜ ਪੈਂਦੀ ਹੈ। ਪਾਤਸ਼ਾਹ ਫਰਮਾਨ ਕਰਦੇ ਤੱਤੇ ਅੱਖਰ ਦੁਆਰਾ ਤਾਰੂ ਭਵਜਲ ਹੋਵਾ। ਸੰਸਾਰ ਸਮੁੰਦਰ ਦਾ ਭਵਜਲ ਜਿਹੜਾ ਨਾ, ਇਹ ਬੜਾ ਡੂੰਘਾ ਹੈ। ਤਾ ਕਾ ਅੰਤ ਨਾ ਪਾਇਆ। ਤੇ ਇਹ ਪਰਮੇਸ਼ਰ ਇਹਦਾ ਕਿਸੇ ਨੇ ਅੰਤ ਨਹੀਂ ਪਾਇਆ ਵੀ ਕਿੰਨਾ ਕੁ ਡੂੰਘਾ ਤੇ ਕਿੰਨਾ ਕੁ ਵੱਡਾ ਆ। ਇਹ ਸੰਸਾਰ ਸਮੁੰਦਰ ਜਿਹੜਾ ਨਾ, ਇਹ ਬਹੁਤ ਡੂੰਘਾ, ਇਹਦਾ ਕੋਈ ਅੰਤ ਨਹੀਂ ਹੈ। ਕਿੰਨਾ ਕੁ ਵੱਡਾ, ਇਹਦਾ ਕੋਈ ਅੰਤ ਨਹੀਂ ਹੈ, ਕਿਉਂਕਿ ਪਤਾ ਨਹੀਂ ਹੈ ਇਹਦੇ ਵਿੱਚ ਪਾਰ ਕਰਨ ਲੱਗਿਆ ਹੀ ਡੁੱਬ ਜਾਣਾ, ਜਾਂ ਅੱਧ 'ਚ ਜਾ ਕੇ ਡੁੱਬ ਜਾਣਾ, ਜਾਂ ਕੰਢੇ 'ਤੇ ਜਾ ਕੇ ਡੁੱਬ ਜਾਣਾ। ਇਹ ਵਿਰਲਾ ਹੀ ਆ ਕੋਈ ਜਿਹੜਾ ਇਹਨੂੰ ਪਾਰ ਕਰ ਲੈਂਦਾ, ਵਿਰਲਾ ਹੀ ਪਾਰ ਕਰਦਾ ਇਹ ਸੰਸਾਰ ਸਮੁੰਦਰ ਨੂੰ, ਕਿਉਂਕਿ ਇਹ ਬਹੁਤ ਡੂੰਘਾ ਅਥਾਹ ਆ। ਇਹਦਾ ਕੋਈ ਪਤਾ ਹੀ ਨਹੀਂ ਕਿੰਨਾ ਕੁ ਡੂੰਘਾ ਤੇ ਕਿੰਨਾ ਕੁ ਵੱਡਾ ਹੈ। ਤਾਂ ਕਾ ਅੰਤ ਨ ਪਾਇਆ। ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਜੀ ਦਾ ਵੀ ਕੋਈ ਅੰਤ ਨਹੀਂ ਪਾ ਸਕਦਾ।
ਨਾ ਤਰ ਨਾ ਤੁਲਹਾ ਹਮ ਬੂਡਸ, ਤਾਰ ਲੇਹ ਤਾਰਨ ਰਾਇਆ। ਨਾ ਤਰ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਹੇ ਸਤਿਗੁਰੂ ਜੀ, ਨਾ ਤੇ ਸਾਨੂੰ ਤਰਨਾ ਹੀ ਆਉਂਦਾ ਆ, ਨਾ ਤਰ, ਨਾ ਤੇ ਤਰਨਾ ਜਾਣਦੇ ਹਾਂ, ਨਾ ਹੀ ਸਾਡੇ ਕੋਲ ਤਰਨ ਵਾਸਤੇ ਕੋਈ ਤਰ ਕਹਿੰਦੇ ਜਹਾਜ਼ ਨੂੰ ਵੀ ਕਹਿੰਦੇ ਨੇ, ਤਰ ਤਰਨਾ ਵੀ, ਨਾ ਸਾਨੂੰ ਤਰਨਾ ਆਉਂਦਾ, ਨਾ ਕੋਈ ਸਾਡੇ ਕੋਲ ਤਰਨ ਵਾਸਤੇ ਕੋਈ ਲੰਘਣ ਵਾਸਤੇ ਜਹਾਜ਼, ਨਾ ਕੋਈ ਬੇੜੀ ਹੈ, ਨਾ ਤੁਲਹਾ। ਤੁਲਹਾ ਕਹਿੰਦੇ ਨੇ ਇਹ ਘਾਈ ਦਾ, ਘਾਹ ਦਾ ਜਿਹੜਾ ਘਾਸ ਦਾ ਲੱਕੜ ਦਾ ਆਸਰਾ, ਲੱਕੜ ਦੇ ਵਿੱਚ ਉਹਦੇ ਨਾਲ ਜਿਹੜੀ ਆ ਕਾਹੀ ਬੰਨ੍ਹੀ ਹੁੰਦੀ ਆ ਲੱਕੜਾਂ ਦੇ ਨਾਲ, ਉਹ ਇੱਕ ਲੱਕੜਾਂ ਦੇ ਨਾਲ ਬੰਨ੍ਹ ਕਰਕੇ ਨਾ ਉਹ ਛੋਟੀ ਜਿਹੀ ਬੇੜੀ ਦੀ ਤਰ੍ਹਾਂ ਬਣਾ ਲੈਂਦੇ ਨੇ। ਉਹਦੇ ਉੱਤੇ ਇੱਕ ਬੰਦਾ ਜਿਹੜਾ ਆ ਉਹ ਪਾਰ ਲੰਘ ਜਾਂਦਾ, ਇੰਨਾ ਕੁ ਭਾਰ ਚੁੱਕਦੀ ਹੈ। ਲੱਕੜਾਂ ਹੁੰਦੀਆਂ ਨੇ ਕੁਝ, ਉਹਦੇ ਨਾਲ ਘਾਹ ਫੂਸ ਜਾਂ ਕਾਹੀ ਜਿਹੜੀ ਹੈ ਉਸ ਨੂੰ ਬੰਨ੍ਹ ਲੈਣਾ, ਉਸ ਨੂੰ ਕਹਿੰਦੇ ਨੇ ਤੁਲਹਾ। ਇਸੇ ਤਰ੍ਹਾਂ ਰੱਸੀ ਨਾਲ ਬੰਨ੍ਹ ਕਰਕੇ ਫੱਟਿਆਂ ਦਾ ਬਣਾਇਆ ਹੋਇਆ ਜਿਹੜਾ ਬੇੜਾ ਹੁੰਦਾ ਛੋਟਾ ਜਿਹਾ, ਜਾਂ ਫਿਰ ਘਾਸ ਦੇ ਗੱਠੇ ਨੂੰ ਤੁਲਹਾ ਕਹਿੰਦੇ ਨੇ, ਘਾਹ ਦੇ ਗੱਠੇ ਨੂੰ ਵੀ, ਘਾਹ ਦੇ ਗੱਠੇ ਨੂੰ ਉਹਦੇ ਤੇ ਵੀ ਬੈਠ ਕਰਕੇ ਕਈ ਪਾਰ ਲੰਘ ਜਾਂਦੇ ਨੇ। ਰੋਜ਼ਾਨਾ ਹੀ ਦਰਿਆ ਦੇ ਕੋਲ ਰਹਿੰਦੇ ਆ ਨਾ, ਇੱਧਰ ਉੱਧਰ ਜਾਣ ਵਾਲੇ, ਉਹਨਾਂ ਨੇ ਇਹੋ ਜਿਹੇ ਸਾਧਨ ਬਣਾਏ ਹੁੰਦੇ ਆ ਜਿਹੜਾ ਉਹ ਇੰਨਾ ਕੁ ਵਜ਼ਨ ਚੁੱਕ ਲੈਂਦੇ ਆ, ਇੱਕ ਬੰਦੇ ਜਿੰਨਾ ਵਜ਼ਨ ਜਿਹੜਾ ਆ ਉਹ ਚੁੱਕ ਕਰਕੇ ਪਾਰ ਲੰਘ ਜਾਂਦੇ, ਉਹਨੂੰ ਕਹਿੰਦੇ ਤੁਲਹਾ। ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਨਾ ਤਰ, ਨਾ ਸਾਨੂੰ ਤਰਨਾ ਹੀ ਆਉਂਦਾ, ਨਾ ਤਰਨ ਵਾਸਤੇ ਕੋਈ ਬੇੜੀ, ਨਾ ਤਰਨ ਵਾਸਤੇ ਕੋਈ ਪਾਰ ਲੰਘਣ ਵਾਸਤੇ ਕੋਈ ਜਹਾਜ਼ ਹੈ। ਹਮ ਬੂਡਸ, ਅਸੀਂ ਡੁੱਬ ਜਾਵਾਂਗੇ, ਕਿਉਂਕਿ ਨਾ ਸਾਡੇ ਕੋਲ ਇਹ ਸੰਸਾਰ ਸਮੁੰਦਰ ਨੂੰ ਤਰਨ ਵਾਸਤੇ ਨਾ ਸਾਡੇ ਕੋਲ ਨਾਮ ਦਾ ਬੇੜਾ, ਨਾ ਸਾਡੇ ਕੋਲ ਅੰਮ੍ਰਿਤ ਵੇਲੇ ਦਾ ਕੋਈ ਨਿਤ ਨੇਮ, ਕਿਉਂਕਿ ਸਾਡੇ ਕੋਲ ਹੈ ਹੀ ਨਹੀਂ, ਨਾ ਸਾਨੂੰ ਕੋਈ ਤਰਨਾ ਹੀ ਆਉਂਦਾ, ਪਰਮੇਸ਼ਰ ਦਾ ਨਾਮ ਨਹੀਂ ਸਾਡੇ ਕੋਲ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਰਯਾਦਾ ਸਾਡੇ ਕੋਲ ਨਹੀਂ, ਸਾਡੇ ਕੋਲ ਅੰਮ੍ਰਿਤ ਵੇਲਾ ਨਹੀਂ, ਨਿਤ ਨੇਮ ਨਹੀਂ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਹਮ ਬੂਡਸ, ਅਸੀਂ ਤੇ ਡੁੱਬ ਜਾਵਾਂਗੇ ਨਾ, ਇਹਦੇ ਵਿੱਚ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਜਾਵਾਂਗੇ। ਨਾ ਨਾਮ ਜਪਿਆ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਕੁਝ ਵੀ ਨਹੀਂ ਸਾਡੇ ਕੋਲ, ਨਾ ਤਰ ਨਾ ਤੁਲਹਾ, ਹਮ ਬੂਡਸ, ਅਸੀਂ ਡੁੱਬ ਜਾਵਾਂਗੇ। ਇਸ ਸੰਸਾਰ ਸਮੁੰਦਰ ਦੇ ਵਿੱਚ ਨਾ ਬੂੜਸ ਡੁੱਬ ਰਹੇ ਹਾਂ, ਡੁੱਬ ਜਾਵਾਂਗੇ। ਤਾਰ ਲੇਹ ਤਾਰਨ ਰਾਇਆ, ਕਿਰਪਾ ਕਰ ਸਾਡੇ ਤੇ ਸਾਨੂੰ ਤਾਰ ਲੈ। ਆਖੋ ਸਤਨਾਮ। ਹੇ ਪਰਮੇਸ਼ਰ ਜੀ, ਕਿਰਪਾ ਕਰ ਸਾਡੇ ਤੇ ਸਾਨੂੰ ਤਾਰ ਲੈ। ਤਾਰ ਲੇਹ ਤਾਰਨ ਰਾਇਆ। ਰਾਇਆ ਕਹਿੰਦੇ ਨੇ ਰਾਜੇ ਨੂੰ। ਰਾਇਆ ਰਾਜਾ ਰੂਪ ਸੱਚੇ ਪਾਤਸ਼ਾਹ ਮਹਾਰਾਜ ਜੀ, ਹੇ ਤਾਰਨ ਵਾਲੇ ਰਾਜਾ ਰੂਪ ਸੱਚੇ ਪਾਤਸ਼ਾਹ, ਤੁਸੀਂ ਆਪ ਹੀ ਮਲਾਹ ਦੀ ਨਿਆਈ ਹੋ, ਜਹਾਜ਼ ਨੂੰ ਚਲਾਉਣ ਵਾਲੇ ਤੁਸੀਂ ਆਪ ਹੀ ਹੋ। ਇਸ ਕਰਕੇ ਸਾਨੂੰ ਤਾਰ ਲਵੋ ਇਸ ਸੰਸਾਰ ਸਮੁੰਦਰ ਤੋਂ, ਇਹ ਜੀਵਨ ਦੇ ਸਮੁੰਦਰ ਤੋਂ ਸਾਨੂੰ ਪਾਰ ਲੰਘਾ ਦੇ। ਸਾਡੇ ਤੇ ਕਿਰਪਾ ਕਰਦੇ, ਨਾਮ ਦੀ ਦਾਤ ਬਖਸ਼ ਦੇ, ਅੰਮ੍ਰਿਤ ਵੇਲਾ ਬਖਸ਼ ਦੇ, ਭਲੇ ਦੇ ਕਰਮ ਬਖਸ਼ ਦੇ, ਨਿਤ ਨੇਮ ਬਖਸ਼ ਦੇ, ਸਤ ਸੰਗਤ ਬਖਸ਼ ਦੇ, ਤਾਂ ਜੋ ਅਸੀਂ ਸੰਸਾਰ ਸਮੁੰਦਰ ਤੋਂ ਤਰ ਜਾਈਏ, ਕੰਢੇ ਲੱਗ ਜਾਈਏ, ਪਰਲੇ ਪਾਸੇ ਲੰਘ ਜਾਈਏ, ਇਸ ਸੰਸਾਰ ਸਮੁੰਦਰ ਤੋਂ ਤਰ ਜਾਈਏ, ਨਹੀਂ ਤੇ ਡੁੱਬ ਜਾਵਾਂਗੇ। ਜੇ ਸਾਡੇ ਕੋਲ ਨਾਮ ਰੂਪੀ ਬੇੜਾ ਨਹੀਂ, ਜਹਾਜ਼ ਨਹੀਂ, ਡੁੱਬਾਂਗੇ, ਤਰਨਾ ਨਹੀਂ ਆਉਂਦਾ, ਨਾਮ ਨਹੀਂ, ਨਿਤ ਨੇਮ ਨਹੀਂ। ਹੇ ਪਾਤਸ਼ਾਹ, ਤਾਰ ਲੇਹ ਤਾਰਨ ਰਾਇਆ, ਹੇ ਤਾਰਨਹਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਰਾਜਾ ਰੂਪ ਪਾਤਸ਼ਾਹ ਜੀ, ਸਾਨੂੰ ਤਾਰਨਾ ਕਰੋ। ਥੱਥੈ ਥਾਨ ਥਨੰਤਰ ਸੋਈ, ਜਾ ਕਾ ਕੀਆ ਸਭ ਹੋਵਾ। ਥੱਥੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿੰਦੇ ਥਾਨ ਥਨੰਤਰ ਸੋਈ, ਸਾਰਾ ਕੁਝ ਥਾਂ ਜਿਹੜੇ ਹਨ, ਥਾਨ ਮਕਾਨਾਂ, ਥਨੰਤਰ ਮਕਾਨੀਆਂ ਵਿੱਚ, ਥਾਨ ਸੂਖਮ ਅਸਥੂਲ ਕਾਰਨ ਸਰੀਰਾਂ ਦੇ ਵਿੱਚ ਸਾਰਾ ਕੁਝ ਜਿਹੜਾ ਆ, ਥਾਨ ਥਨੰਤਰ ਸੋਈ, ਜਿੰਨਾ ਵੀ ਸਾਰਾ ਕੁਝ ਦੇਖਦੇ ਹੋ, ਸਾਰੇ ਥਾਂ ਜਗ੍ਹਾ ਸਾਰਾ ਕੁਝ ਹੀ, ਜਾ ਕਾ ਕੀਆ ਸਭ ਹੋਵਾ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਕੀਤਾ ਹੀ ਸਾਰਾ ਕੁਝ ਹੋ ਰਿਹਾ ਆ। ਸਾਰੇ ਘਟ ਘਟ ਦੇ ਵਿੱਚ, ਸਾਰੇ ਥਾਵਾਂ ਤੇ, ਸਾਰੀਆਂ ਜਗ੍ਹਾ ਤੇ ਪਰਮੇਸ਼ਰ ਦਾ ਕੀਤਾ ਹੋਇਆ ਹੀ ਸਾਰਾ ਕੁਝ ਹੋ ਰਿਹਾ। ਸਾਰੇ ਥਾਂ ਥਨੰਤਰ ਜੀਵਾਂ ਵਿੱਚ ਸੋਈ, ਉਹ ਪਰਮੇਸ਼ਰ ਆਪ ਹੀ, ਜਿਹਦਾ ਇਹ ਸਭ ਸਾਰਾ ਸੰਸਾਰ ਪੈਦਾ ਕੀਤਾ ਹੋਇਆ ਹੈ। ਉਹ ਅਕਾਲ ਪੁਰਖ, ਜਾ ਕਾ ਕੀਆ ਸਭ ਹੋਏ, ਜਿਹਦਾ ਕੀਤਾ ਹੋਇਆ ਸਾਰਾ ਸੰਸਾਰ ਪੈਦਾ ਕੀਤਾ ਹੋਇਆ ਨਾ, ਤੇ ਉਹ ਪਰਮੇਸ਼ਰ ਹੀ ਸਾਰੇ ਥਾਵਾਂ ਦੇ ਵਿੱਚ ਰਮਿਆ ਹੋਇਆ ਹੈ। ਸਾਰੇ ਥਾਵਾਂ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਹੈ। ਸਭ ਥਾਵਾਂ ਦੇ ਵਿੱਚ ਥੱਥੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰ ਰਹੇ ਹਨ। ਕਿਆ ਭਰਮ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ।
ਪਾਤਸ਼ਾਹ ਫਰਮਾਨ ਕਰਦੇ ਨੇ, ਹੇ ਭਾਈ, ਜੋ ਉਸ ਵਾਹਿਗੁਰੂ ਜੀ ਨੂੰ ਭਾਉਂਦਾ ਹੈ, ਜੋ ਤਿਸ ਭਾਵੈ ਸੋਈ ਭਲਾ, ਉਹੀ ਭਲਾ ਹੈ, ਉਹੀ ਚੰਗਾ ਹੈ। ਜੇਕਰ ਤੁਸੀਂ ਪਰਮੇਸ਼ਰ ਦਾ ਭਾਣਾ ਮੰਨੋਗੇ ਤਾਂ ਤੁਹਾਨੂੰ ਕਿਆ ਕੀ ਸਰੂਪ ਦਾ ਭਰਮ ਹੋਵੇਗਾ, ਕਿਆ ਕੀ ਤ੍ਰਿਗੁਣ ਰੂਪ ਮਾਇਆ ਚਿੰਬੜ ਸਕੇਗੀ। ਭਾਵ ਨਾ ਹੀ ਤੁਹਾਨੂੰ ਭਰਮ ਹੋ ਸਕੇਗਾ ਤੇ ਨਾ ਹੀ ਤੁਹਾਨੂੰ ਮਾਇਆ ਚਿੰਬੜ ਸਕੇਗੀ। ਕਿਆ ਭਰਮ ਕਿਆ ਮਾਇਆ ਕਹੀਐ। ਕੀ ਭਰਮ, ਕਿਉਂਕਿ ਭਰਮਾਂ ਦੇ ਵਿੱਚ ਪਏ ਹੋਏ ਆ, ਫਿਰ ਨਹੀਂ ਕੋਈ ਭਰਮ ਰਹਿੰਦਾ। ਫਿਰ ਜਿਹੜਾ ਹੈ ਕੋਈ ਮਾਇਆ, ਮਾੜੀ ਮਾਇਆ ਦਾ ਅਸਰ ਨਹੀਂ ਹੁੰਦਾ। ਪਰਾਈ ਮਾਇਆ ਵੱਲ ਵੇਖ ਕਰਕੇ ਮਨ ਲੁਭਾਏ ਮਨ ਹੋ ਜਾਂਦਾ ਨਾ, ਪਰਾਈ ਮਾਇਆ ਵੱਲ ਦੇਖ ਕਰਕੇ, ਤੇ ਫਿਰ ਜਿਹੜਾ ਆ ਨਹੀਂ, ਇਹਦੇ ਤੋਂ ਬਚਿਆ ਜਾਂਦਾ ਆ। ਕਿਵੇਂ? ਜੋ ਤਿਸ ਭਾਵੈ ਸੋ ਭਲਾ। ਜਦੋਂ ਬੰਦਾ ਇਸ ਗੱਲ ਨੂੰ ਮੰਨ ਲੈਂਦਾ ਆ ਕਿ ਜੋ ਪਰਮੇਸ਼ਰ ਕਰ ਰਿਹਾ ਉਹ ਭਲਾ ਹੀ ਕਰ ਰਿਹਾ, ਜੇ ਕਦੇ ਅੱਜ ਮੇਰੇ ਤੇ ਗਰੀਬੀ ਆ ਗਈ ਹੈ ਤੇ ਭਲਾ ਹੀ ਆ, ਉਹਦਾ ਹੁਕਮ ਹੀ ਆ, ਉਹਦਾ ਭਾਣਾ ਹੀ ਆ। ਜੇ ਕਦੇ ਕੋਈ ਦੁੱਖ ਆ ਗਿਆ ਤੇ ਉਹਦਾ ਹੁਕਮ ਹੀ ਆ, ਉਹਦਾ ਭਾਣਾ ਹੀ ਆ, ਮੰਨ ਲੈਂਦਾ ਆ। ਤੇ ਨਹੀਂ ਕਈ ਵਾਰ ਬੰਦਾ ਕਿਤੇ ਗਰੀਬੀ ਆ ਜੇ ਤੇ ਮਾੜੇ ਕੰਮਾਂ 'ਚ ਵੀ ਪੈ ਜਾਂਦਾ, ਕੋਈ ਚੋਰੀਆਂ ਠੱਗੀਆਂ ਕਰਨ ਲੱਗ ਜਾਂਦਾ, ਮਾੜੇ ਕੰਮਾਂ 'ਚ ਪੈ ਜਾਣਾ। ਤੇ ਪਾਤਸ਼ਾਹ ਕਹਿੰਦੇ ਉਹਦੇ ਹੁਕਮ ਨੂੰ ਜੋ ਤਿਸ ਭਾਵੈ, ਜੋ ਉਹਨੂੰ ਭਾਉਂਦਾ ਆ ਉਹ ਭਲਾ, ਉਹ ਚੰਗਾ ਹੀ ਆ। ਜੋ ਸਾਰੀ ਸ੍ਰਿਸ਼ਟੀ ਵਾਸਤੇ ਪਰਮੇਸ਼ਰ ਰੱਬ ਕਰ ਰਿਹਾ ਨਾ, ਚੰਗਾ ਹੀ ਕਰ ਰਿਹਾ। ਪਰਮੇਸ਼ਰ ਰੱਬ ਨਹੀਂ ਕਿਸੇ ਦਾ ਮਾੜਾ ਕਰਦਾ, ਜੋ ਕਰ ਰਿਹਾ ਉਹ ਚੰਗਾ ਹੀ ਕਰ ਰਿਹਾ, ਉਹ ਭਲਾ ਹੀ ਕਰ ਰਿਹਾ ਆ, ਉਹ ਫਾਇਦਾ ਹੀ ਕਰ ਰਿਹਾ। ਬਸ ਉਹਦੇ ਹੁਕਮ ਨੂੰ ਮੰਨਣਾ ਕਰ। ਕੇਤਿਆ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹਦੀ ਦਾਤ ਸਮਝ ਕਰਕੇ, ਪਰਮੇਸ਼ਰ ਦੀ ਦਾਤ ਸਮਝ ਕਰਕੇ ਭਲਾ ਮੰਨ ਕੇ ਜੋ ਪਰਮੇਸ਼ਰ ਕਰ ਰਿਹਾ ਉਹਦਾ ਭਾਣਾ ਹੈ, ਉਹਦਾ ਹੁਕਮ ਹੈ, ਉਹਦੀ ਰਜ਼ਾ ਹੈ, ਉਹਦਾ ਹੁਕਮ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲਾ। ਜੋ ਪਰਮੇਸ਼ਰ ਕਰਦਾ ਭਲਾ ਹੀ ਕਰਦਾ ਹੈ। ਜੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਕਰਦਾ ਹੈ ਉਹ ਭਲਾ ਹੀ ਕਰਦਾ। ਕਿਆ ਭਰਮ ਕਿਆ ਮਾਇਆ ਕਹੀਐ। ਫਿਰ ਕਿਸੇ ਪ੍ਰਕਾਰ ਦਾ ਕੋਈ, ਕੀ ਤੁਸੀਂ ਭਰਮ ਦੀ ਗੱਲਾਂ ਕਰਦੇ ਹੋ, ਕੀ ਮਾਇਆ ਦੀ ਬਾਬਤ ਕਹਿੰਦੇ ਹੋ? ਜੋ ਤਿਸ ਭਾਵੈ ਸੋ ਭਲਾ, ਜੋ ਉਸ ਪਰਮੇਸ਼ਰ ਨੂੰ ਭਾਵੈ ਭਾਉਂਦਾ ਹੈ ਸੋਈ ਉਸ ਨੂੰ ਭਲਾ ਕਰਕੇ ਮੰਨਣਾ ਕਰੋ, ਉਸ ਨੂੰ ਭਲਾ ਸਮਝਣਾ ਕਰੋ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੋ ਕਰਦਾ ਉਹ ਭਲਾ ਹੀ ਕਰਦਾ ਹੈ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ।
ਅੱਗੇ ਤੋਂ ਸਤਿਗੁਰੂ ਜੀ ਕਿਰਪਾ ਕਰਨ, ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ। 20 ਪਦਿਆਂ ਦੀ ਇੱਥੇ ਸਮਾਪਤੀ ਹੋਈ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਕੱਲ੍ਹ ਨੂੰ ਅਗਲੇ ਪਦਿਆਂ ਦੀ ਆਪ ਜੀ ਦੇ ਨਾਲ ਕਥਾ ਵਿਚਾਰ ਸਾਂਝੀ ਕਰਨ ਦਾ ਯਤਨ ਕਰਾਂਗੇ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਥੱਥੈ ਥਾਨ ਥਨੰਤਰ ਸੋਈ, ਜਾ ਕਾ ਕੀਆ ਸਭ ਹੋਵਾ। ਕਿਆ ਭਰਮ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।